ਕੀ ਨਾਮ ਹੈ ਤੁਹਾਡਾ? ਨਹੀਂ, ਦੱਸ ਦਿਓ। ਉਹ ਦੱਸ ਤੇ ਦਵੋ, ਲੁਕੀ ਜਾ ਰਹੇ ਸਰ, ਦੱਸ ਦਿਓ। ਨਹੀਂ, ਦੱਸ ਦਿਓ, ਜਿਹੜਾ ਤੁਹਾਡਾ ਨਾਲ ਜਿਹੜਾ ਤੁਹਾਡੇ ਨਾਲ ਸਾਥੀ ਸੀਗਾ, ਉਹਨੇ ਸਾਲਟ ਕੱਢੀ ਸੀਗੀ? ਨਹੀਂ ਨਹੀਂ ਸਰ, ਉਹਨੇ ਸਾਲਟ ਕੱਢੀ ਸੀਗੀ ਜੀ? ਤੁਹਾਡਾ ਕੀ ਨਾਮ ਹੈ ਫਿਰ? ਤੁਹਾਨੂੰ ਕਿਉਂ ਥਾਣੇ ਲੈ ਕੇ ਆਏ ਨੇ? ਨਹੀਂ ਨਹੀਂ, ਤੁਹਾ- ਤੁਹਾਨੂੰ ਕਿਉਂ ਥਾਣੇ ਲੈ ਕੇ ਆਏ ਨੇ?
ਮਹਾਨਗਰ ਦੀ ਹਲਕੇ ਦੇ ਵਿੱਚ ਕਾਰ ਚਾਲਕ ਵੱਲੋਂ ਭਾਰੀ ਹੰਗਾਮਾ ਕੀਤੇ ਜਾਣ ਦੀ ਖਬਰ ਸਾਹਮਣੇ ਆ ਰਹੀ ਹੈ। ਦੱਸਦੀ ਹੈ ਕਿ ਬੱਸ ਸਟੈਂਡ ਦੇ ਕੋਲ ਕਾਰ ਚਾਲਕ ਦੀ ਜਦ ਲੋਕਾਂ ਨੇ ਵੀਡੀਓ ਬਣਾ ਕੇ ਉਸ ਦੀ ਵੀਡੀਓ ਬਣਾਉਣੀ ਸ਼ੁਰੂ ਕਰ ਦਿੱਤੀ ਤਾਂ ਵਿਅਕਤੀ ਵੱਲੋਂ ਗੱਡੀ ਦੇ ਵਿੱਚੋਂ ਹਥਿਆਰ ਜਿਹੜਾ ਕੱਢਿਆ ਗਿਆ। ਉਕਤ ਗੱਡੀ ਤੋਂ ਪੁਲਿਸ ਦੀ ਵਰਦੀ ਵੀ ਮਿਲੀ ਹੈ, ਜਿਸ ਤੇ ਕੁਲਦੀਪ ਸਿੰਘ ਦੀ ਪਲੇਟ ਲੱਗੀ ਹੋਈ ਸੀ। ਭਾਰੀ ਹੰਗਾਮੇ ਤੋਂ ਬਾਅਦ ਵਿਅਕਤੀ ਦੇ ਵੱਲੋਂ ਹਥਿਆਰ ਗੱਡੀ ਦੇ ਵਿੱਚ ਰੱਖ ਲਿਆ ਗਿਆ। ਇਸ ਦੌਰਾਨ ਵਿਅਕਤੀ ਕਹਿ ਰਿਹਾ ਹੈ ਕਿ ਉਹ ਖਾਣਾ ਲੈਣ ਦੇ ਲਈ ਆਇਆ ਹੋਇਆ ਸੀ। ਇਸ ਦੌਰਾਨ ਵਿਅਕਤੀ ਨੇ ਪੁਲਿਸ ਤੇ ਗੰਭੀਰ ਦੋਸ਼ ਲਗਾਏ ਨੇ। ਵਿਅਕਤੀ ਨੇ ਕਿਹਾ ਕਿ ਉਹ ਵਿਆਹੁਤਾ ਹੈ ਅਤੇ ਪੁਲਿਸ ਮੁਲਾਜ਼ਮ ਹੈ। ਪੁਲਿਸ ਨੇ ਉਸ ਦੇ ਨਾਲ ਧੱਕਾ ਕੀਤਾ ਹੈ। ਉਸ ਤੇ ਚੌਦਾਂ ਸਾਲ ਬਾਅਦ ਚਾਰ ਸੌ ਅਠਾਨਵੇਂ ਦਾ ਪਰਚਾ ਦਰਜ ਕੀਤਾ ਗਿਆ। ਕੁਲਦੀਪ ਸਿੰਘ ਨੇ ਦੱਸਿਆ ਉਹ ਇਸ ਸਮੇਂ ਵੀ ਨੌਕਰੀ ਕਰ ਰਿਹਾ ਹੈ। ਇਸ ਦੌਰਾਨ ਇੱਕ ਕਰਮੀ ਕਾਰ ਦੇ ਵਿੱਚੋਂ ਨਿਕਲ ਗਿਆ। ਵਿਅਕਤੀ ਤੇ ਸ਼ਰਾਬ ਦਾ ਸੇਵਨ ਕਰਕੇ ਗੱਡੀ ਚਲਾਉਣ ਦੇ ਦੋਸ਼ ਵੀ ਲਗਾਏ ਗਏ ਨੇ। Ludhiana Live ਲਈ ਅਮਿਤ ਥਾਪੜ ਦੀ ਰਿਪੋਰਟ।
ਨਰਿੰਦਰ ਜੀ, ਕੀ ਗੱਲ ਹੋਈ ਹੈ ਸਾਰੀ, ਜਿਹੜੀ ਮੁਲਾਜ਼ਮ ਵੱਲੋਂ ਇੱਕ ਸਾਲਟ ਜਿਹੜੀ ਆ ਉਹ ਤੁਹਾਨੂੰ ਤਾਨੀ ਗਈ ਸੀ?
ਗੱਲ ਇਹ ਹੈ ਜੀ ਕਿ ਅ, ਬੱਚੇ ਜਾ ਰਹੇ ਸੀਗੇ ਕਿ ਆਪਣਾ ਕਿਤੋਂ ਘਰ ਵਾਪਸ ਜਾ ਰਹੇ ਸੀ, ਕਿਤੋਂ ਆਏ ਸੀ ਫੰਕਸ਼ਨ ਤੋਂ, ਤੇ ਕੁਝ ਦੋ ਵਿਅਕਤੀ ਜੋ ਕਿ ਅ, ਕੈਪਰੀ ਦੇ ਟੀ-ਸ਼ਰਟ ਦੇ ਵਿੱਚ ਸੀਗੇ, ਉਹਨਾਂ ਨੇ ਕਾਰ ਦਾ ਪਿੱਛਾ ਕਰਕੇ ਅੱਗੇ ਕਾਰ ਰੋਕ ਲਈ ਤੇ ਬਿਨਾਂ ਕੋਈ ਗੱਲ ਕੀਤੇ ਆ ਕਿ ਸਰਕਾਰੀ ਸਾਲਟ ਜਿਹੜੀ ਕੱਢ ਕੇ ਤੇ ਉਹਨਾਂ ਨਾਲ ਤਾਨ ਦਿੱਤੀ ਤੇ ਬਹੁਤ ਹੀ ਮੁਸ਼ਕਲ ਬੱਚਿਆਂ ਦਾ ਬਚਾਅ ਹੋਇਆ ਵਾ। ਸੋ ਉਹਨਾਂ ਨੇ ਪੀਤੀ ਹੋਈ ਸੀ, ਪੀਤੀ ਤੇ ਕੁਝ ਵੀ ਹੋ ਸਕਦਾ ਸੀ ਜੀ। ਵਿਨਾਸ਼ ਕਾਲੇ ਬਵੀਤ ਬੁੱਧੀ, ਬੁੱਧੀ ਜਦੋਂ ਖਰਾਬ ਹੁੰਦੀ ਬੰਦੇ ਦੀ ਕੁਝ ਵੀ ਹੋ ਸਕਦਾ ਸੀਗਾ। ਤੇ ਜਦੋਂ ਅਮ, ਬੱਚਿਆਂ ਨੇ ਉਹਨਾਂ ਨਾਲ ਗੱਲਬਾਤ ਕੀਤੀ, ਦੱਸਿਓ ਕਿ ਤੁਸੀਂ ਸਾਨੂੰ ਕਾਹਦੇ ਕਾਹਦੇ ਰੋਕਿਆ ਤੇ ਤੁਸੀਂ ਸਾਲਟ ਕਾਹਦੇ ਵਾਸਤੇ ਕੱਢੀ ਹੈ, ਤੇ ਉਹ ਬੰਦਿਆਂ ਨੇ ਨਾ ਉਹਨਾਂ ਦੀ ਗੱਡੀ ਦੇ ਅੰਦਰ ਸਰਕਾਰੀ ਵਰਦੀ ਟੰਗੀ ਹੋਈ ਸੀ ਜਿਹਦੇ ਹਾਂਜੀ, ਜਿਹਦੇ ਕਰਕੇ ਪਤਾ ਲੱਗਦਾ ਸੀ ਕਿ ਉਹ ਅ, ਕੋਈ ਮੁਲਾਜ਼ਮ ਹੈ।
ਅੱਛਾ ਜੀ, ਵਰਦੀ ਵੀ ਪਈ ਹੋਈ ਸੀਗੀ ਸਰਕਾਰੀ? ਜੀ।
ਤੇ ਵਰਦੀ ਹੋ ਜਿਹੜੀ ਸੀਗੀ ਉਹ ਤੋਂ ਲ- ਲੱਗਦਾ ਸੀ ਕਿ ਮੁਲਾਜ਼ਮ ਹੈ। ਫਿਰ ਉਹਨਾਂ ਦੇ ਅੰਦਰ ਕਾਰ ਦੇ ਅੰਦਰ ਕਿ ਹਥਿਆਰ ਪਏ ਸੀਗੇ ਕਿ ਅ, ਅ, ਗੰਡਾਸੇ ਵਗੈਰਾ ਵਰਗੇ ਹਥਿਆਰ ਵੀ ਪਏ ਹੋਏ ਸੀਗੇ, ਜਿਹੜੇ ਕਿ ਅ, ਮੈਨੂੰ ਸਮਝ ਨਹੀਂ ਆਉਂਦੀ ਕਿ ਉਹ ਮੁਲਾਜ਼ਮ ਸੀ ਜਾਂ ਕਿ ਉਹ ਗੁੰਡੇ ਮੁਲਾਜ਼ਮ ਸੀ। ਸੋ ਕਿ ਬੱਚਿਆਂ ਨੇ ਬੜੀ ਅ, ਦਲੇਰੀ ਕੀਤੀ, ਜਿਹੜੇ ਪੀਸੀਆਰ ਨੂੰ ਫੋਨ ਕੀਤਾ, ਫਟਾਫਟ ਪੀਸੀਆਰ ਆਈ ਤੇ ਉਹਨੂੰ ਦੇਖ ਕੇ ਤੇ ਉਹ ਜਿਹੜਾ ਬੰਦੇ ਨੇ ਸਾਲਟ ਕੱਢੀ ਉਹ ਖੁਦ ਭੱਜ ਗਿਆ, ਉਹਦਾ ਨਾਲ ਦਾ ਸਾਥੀ ਉੱਥੇ ਰਹਿ ਗਿਆ, ਜਿਹਨੂੰ ਕਿ ਹੁਣ ਅ, ਬੱਸ ਸਟੈਂਡ ਚੌਂਕੀ ਲਿਆਂਦਾ ਗਿਆ ਵਾ ਤੇ ਉਹਨਾਂ ਮੁਲਾਜ਼ਮਾਂ ਨੂੰ ਨੌਲੇਜ ਪਾਇਆ ਗਿਆ ਤੇ ਉਸ ਬੰਦੇ ਨੇ ਸਾਰੀ ਦੱਸਿਆ ਹਕੀਕਤ ਕਿ ਉਹ ਕਹਿੰਦਾ ਕਿ ਅਸੀਂ ਰੋਟੀ ਖਾਣ ਨਿਕਲੇ ਸੀ ਤੇ ਸਾਨੂੰ ਅਸੀਂ ਲਾ ਸਾਨੂੰ ਲੱਗਾ ਕਿ ਬੰਦੇ ਜੀ ਇਹ ਕੋਈ ਸ਼ਰਾਰਤੀ ਤੱਤਵ ਹੈ ਤੇ ਕਹਿੰਦਾ ਅਸੀਂ ਅਸੀਂ ਮੈਂ ਆਪਣੇ ਨਾਲ ਦੇ ਮੁਲਾਜ਼ਮ ਨੂੰ ਕਿਹਾ ਵੀ ਕਿ ਆਪਾਂ ਕੀ ਲੈਣ ਦੇਣਾ, ਸਾਡਾ ਸਾਡੇ ਸਾਡੀ ਜਿਹੜੀ ਡਿਊਟੀ ਹੈ। ਕਹਿੰਦਾ ਨਹੀਂ, ਇਹਨਾਂ ਦੇ ਮਗਰ ਗੱਡੀ ਲਾਓ। ਉਹਨਾਂ ਨੇ ਗੱਡੀ ਲਾ ਕੇ ਮਗਰ ਤੇ ਇਹਨਾਂ ਦੇ ਅੱਗੇ ਗੱਡੀ ਰੋਕ ਕੇ ਤੇ ਆਪਣੀ ਜਿਹੜੀ ਕਹਿੰਦਾ ਕਿ ਸਹੀ ਸਾਲਟ ਕੱਢ ਲਈ। ਕਹਿੰਦਾ ਜਿਹੜੀ ਕਿ ਸ- ਮੇਰੇ ਨਾਲ ਦੇ ਮੁਲਾਜ਼ਮ ਦੀ ਸਰੋਸਰ ਗਲਤੀ ਹੈ। ਹੁਣ ਅਸੀਂ ਉਹ ਜਿਹੜੇ ਕਿ ਅ, ਦੇ ਦਿੱਤਾ ਹੋਇਆ ਕਿ ਇਹਨਾਂ ਨੂੰ ਬੱਸ ਸਟੈਂਡ ਚੌਂਕੀ ਵਾਲਿਆਂ ਨੂੰ, ਹੁਣ ਅਸੀਂ ਉਹਨਾਂ ਨੂੰ ਕਿਹਾ ਕਿ ਇਹਨਾਂ ਦਾ ਮੁਲਾਜ਼ਾ ਕਰਾਓ। ਹੁਣ ਦੇਖਣਾ ਹੈ ਕਿ ਉਹ ਆਪਣੇ ਮੁਲਾਜ਼ਮ ਨੂੰ ਬਚਾਉਂਦੇ ਆ ਤੇ ਕਿ ਜਾਂ ਕਾਨੂੰਨ ਸਾਰੇ ਵਾਸਤੇ ਇੱਕ ਹੈ।
ਬਿਲਕੁਲ।
ਹਾਂਜੀ, ਕਿ ਉਹ ਕਾਨੂੰਨ ਸਾਰੇ ਵਾਸਤੇ ਇੱਕ ਇੱਕ ਹੈ। ਸੋ ਬਹੁਤ ਸਾਰੇ ਆਲਾ ਅਧਿਕਾਰੀ ਜਿਹੜੇ ਕਿ ਇਸ ਟਾਈਮ ਸੁੱਤੇ ਹੋਣੇ ਆ ਤੇ ਮੈਂ ਉਸ ਕਰਕੇ ਹਜੇ ਕਿਸੇ ਅਫਸਰ ਨੂੰ ਉਠਾਇਆ ਨਹੀਂ ਕਿ ਸਵੇਰ ਹੋ- ਹੋਏਗੀ ਤੇ ਅਸੀਂ, ਕਿਉਂਕਿ ਉਹ ਜਿਹੜੇ ਮੁਲਾਜ਼ਮ ਆ ਉਹਨਾਂ ਨੂੰ ਬੱਸ ਸਟੈਂਡ ਚੌਂਕੀ ਦੇ ਸਪੁਰਦ ਕਰਤਾ ਤੇ ਬਾਕੀ ਜਿਹੜੇ ਕਿ ਵੱਡੇ ਅਫਸਰ ਆਏ ਉਹਨਾਂ ਨੂੰ ਸਵੇਰੇ ਆਪਣੀ ਜਿਹੜੀ ਆ, ਕਿ ਆਵਾਜ਼ ਆਪਣੀ ਚੱਕਾਂਗੇ ਕਿ ਜਿਹੜੀ ਇਹਨਾਂ ਤੇ ਬਣਦੀ ਕਾਰਵਾਈ ਕਰਾਵਾਂਗੇ।
ਹੂੰ। ਕੀ ਲੱਗਦਾ ਦੇਰ ਰਾਤ ਇਦਾਂ ਕਿਸੇ ਉੱਤੇ ਸਾਲਟ ਤਾਣਨੀ, ਗੋਲੀ ਵੀ ਚੱਲ ਸਕਦੀ ਸੀ, ਕੋਈ ਅਣਹੋਣੀ ਵੀ ਘਟਨਾ ਜਿਹੜੀ ਸੀਗੀ ਉਹ ਹੋ ਸਕਦੀ ਸੀ।
ਮੈਂ ਤਾਂ ਕਿਹਾ ਜੀ, ਅੱਗੇ ਹੀ ਤੁਹਾਨੂੰ ਕਿਹਾ ਕਿ ਵਿਨਾਸ਼ ਕਾਲੇ ਵਿਪਰੀਤ ਬੁੱਧੀ। ਸ਼ੁਕਰ ਹੈ ਕਿ ਉਹ ਜਿਹੜੀ ਬੁੱਧੀ ਸੀ ਉਹਦੀ ਖਰਾਬ ਹੋਈ ਸੀ, ਕਿਤੇ ਇੰਨਾ ਨਹੀਂ ਹੋ ਗਿਆ ਕਿ ਜਿਹੜਾ ਕਿ ਉਹਨੇ ਆਪਣੀ ਜਿਹੜੀ ਅ, ਸਾਲਟ ਹੈ ਕਿ ਤੇ ਅ, ਘੋੜਾ ਦੱਬ ਕੇ ਘੁਮਾ ਨਹੀਂ ਦਿੱਤੀ।
ਹੂੰ।
ਠੀਕ ਹੈ, ਉੱਥੇ ਬਹੁਤ ਸਾਰਾ ਨੁਕਸਾਨ ਹੋ ਸਕਦਾ ਸੀ ਜਿਹੜਾ ਕਿ ਬਾਲ ਬਾਲ ਬਚ ਚੁੱਕਾ ਵਾ।
ਪਤਾ ਲੱਗਿਆ ਕਿੱਥੇ ਸੀਗੇ ਉਹ ਮੁਲਾਜ਼ਮ ਤੈਨਾਤ?
ਮ- ਮੁਲਾਜ਼ਮ ਜਿਹੜੇ ਸੀਗੇ ਪੁਲਿਸ ਲਾਈਨ ਦੇ ਦਿਹਾਤੀ ਦੇ ਮੁਲਾਜ਼ਮ ਨੇ।
ਹੂੰ।
ਸੋ ਉਹਨਾਂ ਦੇ ਜਿਹੜੇ ਕਿ ਦਿਹਾਤੀ ਦੇ ਜਿਹੜਾ ਇੱਕ ਜਿਹੜਾ ਮੁਲਾਜ਼ਮ ਪਕੜਿਆ ਗਿਆ, ਉਹਨੇ ਫੋਨ ਕਰਕੇ ਬਾਕੀ ਆਪਣੇ ਬੁਲਾਇਆ, ਉਹਨਾਂ ਦੇ ਐਲਓ ਨੇ ਮੁੰਸ਼ੀ ਵਗੈਰਾ ਨੂੰ ਭੇਜਿਆ ਵਾ ਤੇ ਹੁਣ ਉਹ ਕਹਿ ਰਹੇ ਕਿ ਅਸੀਂ ਆਪਣੇ ਤੌਰ ਤੇ ਵੀ ਕਾਰਵਾਈ ਕਰਾਂਗੇ।
ਠੀਕ। ਸਰ, ਕੀ ਨਾਮ ਹੈ ਜੀ?
ਮੇਰਾ ਇਸ ਵਿਭਾਗ ਜੀ।
ਜੀ ਸਰ, ਥੋੜੀ ਦੇਰ ਪਹਿਲੇ ਜਿਹੜੀ ਘਟਨਾ ਵਾਪਰੀ ਹੈ, ਇੱਕ ਮੁਲਾਜ਼ਮ ਵੱਲੋਂ ਜਿਹੜਾ ਆ ਯੁਵਕਾਂ ਦੇ ਉੱਤੇ ਸਾਲਟ ਜਿਹੜੀ ਆ ਉਹ ਤਾਨੀ ਗਈ ਹੈ, ਕੀ ਮਾਮਲਾ?
ਸਾਰੇ ਪੀਸੀਆਰ ਮੌਕੇ ਤੇ ਲੈ ਕੇ ਆਏ ਸੀ ਮੁਲਜ਼ਮ ਨੂੰ, ਤੇ ਦੋਨੋਂ ਮੁਲਜ਼ਮ ਇੱਕ ਭੱਜ ਗਿਆ, ਇੱਕ ਮੇਰੇ ਕੋਲ ਬੈਠਾ।
ਜੀ। ਜੀ। ਕੀ ਮਾਮਲਾ ਕੀ ਸੀਗਾ, ਸਾਰਾ ਕੁਝ ਦੱਸ ਦਿਓ।
ਮਾਮਲਾ ਜਿਹਨੂੰ ਦਰਖਾਸਤ ਲਿਖੀ ਹੈ ਸਰ, ਤੇ ਦਰਖਾਸਤ ਲਿਖਾਈ ਆ, ਉਹ ਫੰਕਸ਼ਨ ਦੇਖ ਕੇ ਆਏ ਸੀ।
ਜੀ।
ਇਹ ਦੋ ਮੁਲਾਜ਼ਮ ਸੀ ਪੀਏਪੀ ਚ, ਨਹੀਂ ਪੀਏਪੀ ਨਹੀਂ, ਜ਼ਿਲ੍ਹੇ ਦਿਹਾਤੀ ਜ਼ਿਲ੍ਹੇ ਦੇ, ਤੇ ਇੱਕ ਕਿਊ ਟੀਮ ਤੇ ਸੀ ਤੇ ਇੱਕ ਜਨਰਲ ਡਿਊਟੀ ਕਰਦਾ ਪੁਲਿਸ ਲੈਣ।
ਹੂੰ। ਜੀ। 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 ਹੂੰ।
ਇਹ ਇਕੱਠੇ ਕਿਤੇ ਰੋਟੀ ਲੈ ਕੇ ਖਾਣ ਆਏ ਸੀ ਤੇ ਇਹ ਰੋਟੀ ਖਾ ਕੇ, ਮਤਲਬ ਕਹਿੰਦਾ ਉਹਦੇ ਕੋਲ ਮੁੰਡੇ ਕੋਲ ਦੂਜੇ ਕੋਲ ਸਾਲਟ ਜਿਹੜਾ ਕਿਊ ਟੀਮ ਦਾ ਗੱਡੀ ਦੇ ਵਿੱਚ ਰੱਖੀ, ਉਹਦੀ ਵੀ ਸ਼ੁੱਭੇ ਵੈਪਨ ਛੋਟੇ ਛੋਟੇ ਹੈਗੇ ਉਹਦੇ।
ਜੀ। ਜੀ। ਹੂੰ। ਜੀ।
ਤੇ ਸਾ ਜਿਹੜਾ ਕਿਊ ਟੀਮ ਵਾਲਾ ਉਹ ਗੱਡੀ ਲੈ ਕੇ, ਪੀਸੀਆਰ ਜਦੋਂ ਮੌਕੇ ਤੇ ਆਈ, ਗੱਡੀ ਲੈ ਕੇ ਭੱਜ ਗਏ ਤੇ ਇੱਕ ਨਾਲ ਆ ਗਿਆ ਪੀਸੀਆਰ ਦੇ।
ਹੂੰ। ਜੀ।
ਤੇ ਮੈਂ ਹੁਣ ਦਰਖਾਸਤ ਲਿਖ ਲਈ ਹੈ ਤੇ ਦਸ ਵਜੇ ਦਾ ਟਾਈਮ ਦਿੱਤਾ ਸਾਨੂੰ
ਕੀ ਨਾਮ ਹੈ ਮੁਲਾਜ਼ਮਾਂ ਤੇ ਜਿਨ੍ਹਾਂ ਨੇ ਆਪਣਾ ਜਿਹੜੀ ਅਸਾਲਟ ਹੈ ਉਹਨਾਂ ਨੂੰ ਤਾਨੀ ਹੈ?
ਇਹ ਇਹਨਾਂ ਦੇ ਰਣਵੀਰ ਇੱਕ ਦਾ ਨਾਮ ਸਰ ਪ੍ਰਗਟ ਸਿੰਘ ਆ।
ਜੀ।
ਰੈਂਕ ਹੌਲਦਾਰ ਆ, ਬੈਲਟ ਨੰਬਰ ਚਾਰ ਸੌ ਚਾਰ ਆ।
ਜੀ।
ਇੱਕ ਦਾ ਨਾਮ ਕੁਲਦੀਪ ਸਿੰਘ ਆ, ਕਾਂਸਟੇਬਲ।
ਹੂੰ।
ਤੇ ਕਾਂਸਟੇਬਲ ਆ, ਇਹ ਡਿਊਟੀ ਕਿਉਂ ਟੀਮ ਤੇ।
ਜੀ ਸਰ, ਸਰਕਾਰੀ ਤਾਨ ਅਸਾਲਟ ਸੀਗੀ ਜਿਹੜੀ ਇਹਨਾਂ ਦੇ ਉੱਤੇ ਤਾਣੀ ਗਈ?
ਹਾਂ, ਸਰਕਾਰੀ ਸਾਲਟ।
ਹੂੰ।
ਹਾਂ।
ਆਪਣੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਸਰਕਾਰੀ ਸਾਲਟ ਉਹਦੇ ਨਾਂ ਤੇ ਇਸ਼ੂ ਆ ਨਾ ਮੁੰਡੇ ਤੇ, ਕਿਉਂ ਟੀਮ ਤੇ ਆ ਜੀ।
ਅੱਛਾ ਜੀ।
ਤੇ ਇਹਨਾਂ ਨੂੰ ਮੈਂ ਦਰਖਾਸਤ ਲਿਖ ਲਈ ਇਹਨਾਂ ਦੇ ਖਿਲਾਫ, ਇਹਨਾਂ ਨੂੰ ਦਸ ਵਜੇ ਦਾ ਟਾਈਮ ਦੇ ਦਿੱਤਾ।
ਇੱਦਾਂ ਤਾਣ ਸਕਦੇ ਕਿਸੇ ਉੱਤੇ ਦੇਰ ਰਾਤ ਨੂੰ?
ਨਹੀਂ।
ਰੋਕਣ ਦਾ ਕੋਈ ਕਾਰਨ ਪਤਾ ਚੱਲਿਆ, ਕਿਉਂ ਰੋਕਿਆ ਸੀ ਇਹਨਾਂ ਨੂੰ?
ਨਹੀਂ ਨਹੀਂ, ਕਹਿੰਦੇ ਅਸੀਂ ਰੋਕਿਆ ਇਹਨਾਂ, ਪਰ ਇਹਨਾਂ ਦੀ ਡਿਊਟੀ ਥੋੜ੍ਹਾ ਬਣਦੀ ਰੋਕਣ ਦੀ।
ਹੂੰ।
ਸਿਵਲ ਚ ਹੀ।
ਜੀ।
ਠੀਕ ਹੈ।
ਗੱਡੀ ਦੇ ਵਿੱਚ ਕਿਹਾ ਜਾ ਰਿਹਾ ਯੁਵਕਾਂ ਵੱਲੋਂ ਕਿ ਤੇਜ਼ਧਾਰ ਹਥਿਆਰ ਵੀ ਸੀਗੇ ਜਿਹੜੇ ਗੱਡੀ ਦੇ ਵਿੱਚ ਪਏ ਹੋਏ ਸੀ, ਵਰਦੀ ਵੀ ਸੀਗੀ ਜਿਹੜੀ ਸਰਕਾਰੀ।
ਇੱਕ ਵਰਦੀ ਸਰਕਾਰੀ ਸੀ।
ਜੀ।
ਤੇ ਸਾਲਟ ਸੀ।
ਹੂੰ।
ਤੇ ਦੂਜੇ ਹਥਿਆਰ ਮੈਂ ਦੇਖੇ ਨਹੀਂ ਮੈਂ।
ਹੂੰ।
ਕਹਿੰਦੇ ਹੈਗੇ ਹਥਿਆਰ ਹੈਗੇ।
ਠੀਕ।
ਠੀਕ ਹੈ, ਹੁਣ ਮੈਂ ਦਰਖਾਸਤ ਲਿਖ ਲਈ ਹੈ ਤੇ ਭਾਜੀ ਨੂੰ ਮੈਂ ਦੇ ਦਿੱਤਾ ਟਾਈਮ ਦਸ ਵਜੇ ਦਾ।
ਠੀਕ ਹੈ ਜੀ।